ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਪੈਂਦੇ ਪਿੰਡ ਭੈਰੋਪੁਰ ਵਿਖੇ ਬੀਤੇ ਦਿਨੀ ਇੱਕ 17 ਸਾਲਾਂ ਦੀ ਖੁਸ਼ਪ੍ਰੀਤ ਕੌਰ ਨਾਮ ਦੀ ਲੜਕੀ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਏਐਸਆਈ ਰਘਵੀਰ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਪਹਿਲਾਂ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਇੱਕ 17 ਸਾਲਾਂ ਦੀ ਲੜਕੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ। ਉਸਦੇ ਪਿਤਾ ਨੇ ਉਸ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦਾਖਲ ਕਰਵਾਇਆ ਸੀ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਸੀ, ਪਰ ਜਿੱਥੇ ਉਸ ਦੀ ਮੌਤ ਹੋ ਗਈ। ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਡਾਕਟਰਾਂ ਦਾ ਬੋਰਡ ਬਣਾ ਕੇ ਖੁਸ਼ਪ੍ਰੀਤ ਕੌਰ ਦਾ ਪੋਸਟਮਾਰਟਮ ਕਰਵਾਇਆ ਗਿਆ।
30/6 ਨੂੰ ਨਾ ਆਈ ਸੀ ਕਿ ਇਹਨੇ ਕੋਈ ਪੋਇਜ਼ਨਿੰਗ, ਕੋਈ ਜ਼ਹਿਰੀਲੀ ਚੀਜ਼ ਖਾਧੀ ਸੀ। ਉਹਦੇ ਅਕੋਰਡਿੰਗ ਇਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਇਹਦੇ ਫਾਦਰ ਸਾਹਿਬ ਆ ਨਹੀਂ ਲੈ ਕੇ ਆਏ ਸੀਗੇ, ਮੋਟਰਸਾਈਕਲ ਤੇ ਬਿਠਾ ਕੇ ਇੱਕ ਬੰਦੇ ਨੂੰ ਹੋਰ ਸੈਂਟਰ ਤੇ ਬਿਠਾ ਕੇ ਲਿਆਏ ਸੀ ਤੇ ਇੱਥੋਂ ਉਹਨਾਂ ਨੇ ਮਤਲਬ ਰੈਫਰ ਕਰਤਾ ਉਹਦੀ ਕੰਡੀਸ਼ਨ ਦੇਖ ਕੇ ਸੈਕਟਰ 32। ਤੇ 32 ਤੋਂ ਇਹ ਉੱਥੇ ਤੋਂ ਮਤਲਬ ਨਾ ਆਪਣੀ ਸਟੇਟਮੈਂਟ ਦੇ ਆਧਾਰ ਤੇ ਇਹਨੂੰ ਇੱਥੇ ਲੈ ਆਏ ਸੀਗੇ ਤੇ ਇੱਥੇ ਇਹਦੀ ਮੌਤ ਹੋ ਗਈ ਪਿੰਡ ਭੈਰੋਪੁਰ। ਤੇ ਉਸ ਤੋਂ ਬਾਅਦ ਇਹਨੂੰ ਮ੍ਰਿਤਕ ਹਾਲਤ 'ਚ ਇੱਥੇ ਲਿਆਂਦਾ ਗਿਆ। ਅੱਜ ਇਹਦਾ ਪੋਸਟਮਾਰਟਮ ਬੋਰਡ ਰਾਹੀਂ ਹੋ ਰਿਹਾ ਤੇ ਜੋ ਅੱਗੇ ਕਾਰਵਾਈ ਹੋਊਗੀ, ਜੋ ਬੋਰਡ ਡਿਸੀਜਨ ਦੇਗਾ ਹਨਾ, ਤੇ ਉਹ ਤੋਂ ਬਾਅਦ ਦੇਖਾਂਗੇ।
ਕੀ ਨਾਮ ਸੀ ਮ੍ਰਿਤਕ ਦਾ?
ਉਹਦਾ ਨਾਮ ਖੁਸ਼ਪ੍ਰੀਤ ਕੌਰ, ਉਮਰ ਕਰੀਬ 17 ਸਾਲ, ਡਾਟਰ ਆਫ ਕੁਲਜੀਤ ਸਿੰਘ, ਪਿੰਡ ਭੈਰੋਪੁਰ, ਥਾਣਾ ਵਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
Aone punjabi TV ਲਈ ਫਤਿਹਗੜ੍ਹ ਤੋਂ ਸਾਹਿਬ ਮੜਕਨ ਦੀ ਰਿਪੋਰਟ।